ਸਾਫ਼ ਹੋਵੇ।
ਬੋਲਦੀ।
ਹਾਂਜੀ, ਅਸੀਂ ਪਹੁੰਚੇ ਹਾਂ ਬਖਸ਼ੀ ਵਾਲੇ ਆ। ਦੇਖੋ ਜੀ, ਅਸੀਂ ਲੱਗੇ ਹਾਂ ਬੇਰ ਤੋੜਨਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੂੰ
ਮੈਂ ਬਣਾਉਣ ਲੱਗੀ ਹਾਂ ਬਲੌਗ, ਜੁੜੋ ਆਪਣੇ ਬਲੌਗ ਦੇ ਨਾਲ, ਕਰਾਂਗੇ ਆਪਾਂ ਗੱਲਾਂ ਬਾਤਾਂ। ਹੈਪੀ, ਕਿੰਨੇ ਬੇਰ ਮਿਲ ਗਏ?
ਤਿੰਨ। ਦੀਦੀ ਦੇ
ਦੇਖਾਂ, ਨਾਲ ਦੀ ਨਾਲ ਖਾਈ ਨਾ ਜਾਈ ਬਈ, ਇਕੱਠੇ ਕਰ ਲੈ ਸਾਰਿਆਂ ਵਾਸਤੇ।
ਮੈਂ ਆਪਦੀ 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 ਛੋਟੀ ਜਿਹੀ ਭੈਣ ਨੂੰ ਦੇ ਤੇ।
ਠੀਕ ਹੈ, ਸਾਰਿਆਂ ਵਾਸਤੇ ਇਕੱਠੇ ਕਰਨੇ ਨੇਗੇ।
ਆ ਪਾਲਕ ਕਿੱਡੀ ਕਿੱਡੀ ਹੋਈ ਵੀ ਹੈ।
ਮੈਂ ਤਾਂ ਭੈਣ ਨੂੰ ਦੇ ਤੇ ਆਪਦੀ ਨੂੰ।
ਬੇਰ ਤਾਂ ਇਹਦੇ ਇੰਨੇ ਮਿੱਠੇ ਨੇ, ਬਾਹਲੇ ਬੇਰ ਨੇ।
ਲੈ ਇੱਧਰ ਕਰ।
ਤੁਹਾਨੂੰ ਕਿੰਨੇ ਬੇਰ ਮਿਲ ਗਏ ਜੀ?
ਮੈਨੂੰ ਤਾਂ ਚਾਰ ਮਿਲੇ ਨੇ, ਬੇਸ਼ੱਕ ਦੀ ਗਿਣ ਲਓ,
ਦੇਖਾਂ।
ਚੱਕ
ਆਪਾਂ ਝੂਠ ਨਹੀਂ ਬੋਲਦੇ।
ਹਾਂ ਨਾ, ਬੇਰ ਸੋਹਣੇ ਲੈ ਰਹੀ ਹੋ।
ਕੱਚਿਆਂ ਚ ਨਾ ਮਾਰ।
ਹੂੰ ਵੰਡੋਗੇ ਕਿਸੇ ਨੂੰ ਕਿ ਇਕੱਲੇ ਖਾਓਗੇ?
ਨਾ ਵੰਡ ਖਾਓ, ਖੰਡ ਖਾਓ।
ਅੱਛਾ, ਫਿਰ ਠੀਕ ਹੈ, ਫਿਰ ਠੀਕ ਹੈ। ਆਹ ਦੇਖੋ ਭਈ, ਹੈਪੀ ਦੀ ਕਰਾਮਾਤ
ਲੈ ਸਿੰਮੂ, ਮੈਂ ਤੋੜ ਆਹ ਦੇਖ ਸਿੰਮੂ, ਕਿੰਨੇ ਲੱਗ ਰਹੇ ਤੈਨੂੰ ਕੇਰਦੀ।
ਭਈ, ਇਕੱਲੇ ਪੱਤੇ ਕੇਰੀ ਜਾਂਦੀ ਹੈ, ਨਾਲੇ ਕੱਚੇ ਬੇਰ। ਆਈਟਾਂ ਤੇ ਚੜ ਜਾ ਤਾਂ ਹੈਪੀ।
ਆਏ ਪੱਕਾ ਵੇਰ ਹੈ ਸਿੰਮੂ ਆਹ।
ਇਹ ਨਾ ਨਾ ਇੰਨੇ ਬੇਰ ਕੱਚੇ ਕਿਉਂ ਤੋੜੀ ਜਾਂਦੀ ਅੜੀਏ?
ਹੋਰ ਬੌਲੀ ਹੈ।
ਉੱਧਰ ਦੇਖ ਲਓ ਪਰਲੇ ਪਾਸੇ।
ਹੈ ਹੈਪੀ,
ਹਟ ਜਾ ਨੀ, ਮੈਂ ਕੁੜੀ ਨੂੰ ਬੇਰ ਤੋੜ ਕੇ ਦਿੰਦੀ। ਸਿੰਮੂ ਉਧਰੋਂ ਚੱਕ।
ਆਈਡੀਆ ਦੱਸਾਂ ਤੈਨੂੰ ਕਿੱਥੇ? ਮੇਰੀ ਗੱਲ ਸੁਣ, ਤੈਨੂੰ ਕਿਹਾ ਮੈਂ ਇਹ ਪਹਿਲਾਂ ਵੀ ਤੂੰ ਇੱਥੇ ਚੜ ਜਾ।
ਸਿੰਮੂ ਇੱਥੇ ਚੜ ਜਾਣੀ ਇੱਥੇ। ਕੀ ਚੜੂੰਗੀ ਕਿਵੇਂ ਮੈਂ?
ਹੈਂ, ਉਹ ਤਾਂ ਚੜ ਵੀ ਜਾਊ।
ਕੁਰਸੀ ਲਿਆ ਸਿੰਮੂ, ਕੁਰਸੀ ਲਿਆ ਕੇ ਦੇ। ਤੋੜ ਕੇ ਦਿੰਨੀ ਆ ਮੈਂ ਕੁਰਸੀ ਤਾਂ ਲਿਆ।
ਉਹ ਚੰਗੇ ਤਾਂ ਬੇਰ ਤੋੜਦੀ ਹੈ ਵਿਚਾਰੀ, ਹੈ ਨਾ ਬਈ?
ਲਿਆ ਕੇ ਦੋ ਜੇ ਲਿਆ ਲੱਡ ਜਾ। ਥੱਪੜ ਮਾਰੂ ਮੈਂ ਉੱਤੇ ਚੜਾਂਗੇ ਇਹਦੇ।
ਨਹੀਂ, ਮੈਂ ਨਹੀਂ, ਮੈਂ ਤਾਂ ਬੇਰ ਲੈ ਕੇ ਜਾਨੀ ਆ।
ਹਰਾਮਜ਼ਾਦੀ ਕੁੱਤੀ, ਲਿਆ ਕੇ ਦੇਈ।
ਆ ਦੇਖ ਲੈ ਹੈਪੀ ਬਰਗਰ।
ਗਾਲ ਨਹੀਂ ਕੱਢਦੇ ਹੁੰਦੇ, ਬਲੌਗ ਬਣੀ ਜਾਂਦੇ ਉਰਾਂ।
ਕੁਰਸੀ ਲਿਆ ਕੇ ਦੇ ਭੈਣ ਨੀ ਮੇਰੀ।
ਦੀਦੀ ਬਣ ਕੇ ਆ ਜਾ।
ਬੇਰ ਤਾਂ ਉਹਦਾ ਲੈ ਜਾ, ਕੁਰਸੀ ਤੂੰ ਲੈ ਕੇ ਆਪਣੀ ਤੂੰ ਕੁਰਸੀ ਜਾ।
ਮੈਂ ਕੈਮਰਾ ਫੜ ਰੱਖਿਆ, ਮੇਰਾ ਕੈਮਰਾ ਫੜਾ।
ਬੇਰ ਤੋੜ ਕੇ ਦੂੰਗੀ ਫਿਰ ਤੈਨੂੰ।
ਹੂੰ, ਆਪਦੇ ਕਣੀ ਮੂੰਹ ਕਰਕੇ ਬਲੌਗ ਬਣਾ ਲੈ। ਚਲ ਮੇਰਾ ਮੂੰਹ ਆ ਗਿਆ।
ਆ
ਦੇਖੋ ਬਈ, ਚਾਰ ਬੇਰ ਲੱਭੇ ਨੇ ਮੈਨੂੰ, ਕਿੰਨੇ ਲੀਲੂ ਲੀਲੂ।
ਇੱਕ ਦਈ,
ਖੜ ਜਾ ਨੀ, ਭੁੱਖੀ ਹੋ ਲੱਗੀ ਮੜੀ ਨੀਂਦ ਵਾਲੀ।
ਇੱਕ ਤਾਂ ਦੇ ਦੇ।
ਆ ਦੇਖੋ ਲੈ, ਦੋ ਰਹਿ ਗਏ।
ਹਾਂ
ਇਹ ਬਿਨਾਂ ਧੋਇਆ ਖਾ ਗਈ ਦੇਖੋ, ਹੈਨਾ?
ਕੋਈ ਨੀ, ਤੂੰ ਤਾਂ ਉਹ ਕਰ।
ਕਹਿੰਦੇ ਤੂੰ ਕਿਹੜਾ ਉਰੇ ਕਿਹੜਾ ਵਾਟਰ ਲੈ ਰਹੀ ਹੈ।
ਹੂੰ
ਆਹ ਵਾਲੇ ਵੱਡੇ ਵੱਡੇ ਪਏ ਨੇ, ਦੇਖੀ ਕਿੱਡੇ ਵੱਡੇ ਪਏ ਨੇ।
ਹੂੰ,
ਇਹਨਾਂ ਦਾ ਪਾਣੀ ਕਾਹਦਾ ਹੁੰਦਾ?
ਝੋਲਾ ਬੇਬੇ ਚੱਕ।
ਰਸੋਈ ਦਾ ਹੀ ਹੁੰਦਾ।
ਇੱਧਰ ਤਾਂ ਨਾ ਜਗ੍ਹਾ ਬੇਕਾਰ ਹੈ। ਮੈਂ ਕੁਰਸੀ ਲੈ ਕੇ ਆਉਂਦੀ, ਚੰਗਾ ਬਲੌਗ ਦੇ ਵਿੱਚ ਬੋਲੀ ਜਾ।
ਹੂੰ ਮੈਂ ਕੀ ਬੋਲਾਂ? ਪ੍ਰੀਤ ਬੋਲੀ ਐ।
ਹੂੰ, ਉਹ ਚੱਕਾ ਡੰਡਾ ਹੋ ਪਿਆ।
ਉਹ ਪਏ ਨੇ ਉਧਰ ਬਾਹਲੇ ਪਏ ਨੇ ਉਹਦੇ।
ਤੂੰ ਹੀ ਕਿਹਾ ਨਹੀਂ ਬੋਲੀ ਜਾ।
ਬਈ ਕੁਛ ਤਾਂ ਬੋਲ।
ਕੁਛ ਤਾਂ ਬੋਲ ਰਹੀ ਆ।
ਹਾਂ ਭਾਈ, ਆ ਕਿੱਥੇ ਪਹੁੰਚੀ ਆ, ਕੀ ਗੱਲਬਾਤ ਹੈ, ਕੀ ਸਟੋਰੀ ਹੈ, ਕੀ
Preet kulrian ਪਹੁੰਚੀ ਆ ਬਖਸ਼ੀ ਵਾਲੇ।
ਜੇ ਨਾ ਮਿੰਟ ਦੋ ਚਾਰ ਮਿੰਟ ਦਾ ਬਲੌਗ ਨਾ ਬਣਿਆ ਨਾ, ਫਿਰ ਦੇਖੀ ਪੈਣਗੇ ਤੇਰੇ। ਠੀਕ ਆ, ਮੈਂ ਕੁਰਸੀ ਲੈ ਕੇ ਆਉਂਦੀ ਹਾਂ।
ਚਲੋ ਕੋਈ ਗੱਲ ਨੀ। ਚਲੋ ਵੀ ਪ੍ਰੀਤ ਜਿਹੜੀ ਹੈਗੀ ਆ ਬਹੁਤ ਸਿਆਣੀ ਆ ਵਿਚਾਰੀ। ਚਲੋ ਆਪਦਾ ਬਲੌਗ ਬਣਾ ਰਹੀ ਆ, ਉਹਨੂੰ ਵੱਧ ਤੋਂ ਵੱਧ ਸਪੋਰਟ ਕਰੋ। ਠੀਕ ਹੈ ਬਈ। ਤੇ ਹੁਣ ਇੱਥੇ ਮੈਨੂੰ ਬੇਰ ਜਿਹੜੇ ਹੈਗੇ ਆ ਲੱਗੇ ਥੋੜ੍ਹੇ ਹੀ ਦਿਖ ਰਹੇ, ਕਿਉਂਕਿ ਇੱਥੇ ਹੈਗੇ ਨੇ ਕੱਚੇ ਕੱਚੇ ਬੇਰ। ਆਪਾਂ ਤੋੜਨੇ ਆ ਪੱਕੇ ਪੱਕੇ ਬੇਰ। ਉੱਤੇ ਲੱਗ ਤਾਂ ਰਹੇ ਆ ਬੇਰ, ਪਰ ਕੁਰਸੀ ਨਹੀਂ ਹੈਗੀ। ਜੇ ਕੁਰਸੀ ਹੁੰਦੀ ਤਾਂ ਟੁੱਟ ਜਾਂਦੇ। ਠੀਕ ਹੈ ਜੀ। ਤੇ ਪ੍ਰੀਤ ਲੈਣ ਗਈ ਆ ਵਿਚਾਰੀ ਕੁਰਸੀ। ਸਿਆਣੀ ਆ ਵਿਚਾਰੀ, ਆਖੇ ਲੱਗ ਜਾਂਦੀ, ਚਾਹੇ ਮੇਰੇ ਨਾਲ ਉਮਰ 'ਚ ਵੱਡੀ ਹੈ, ਪਰ ਮੈਂ ਇੱਜ਼ਤ ਕਰਦੀ ਆ। ਤਾਂ ਹਾਸਾ ਮਜ਼ਾਕ ਚਲੋ ਆਪਦੀ ਜਗ੍ਹਾ ਹਨਾ। ਤੇ ਹੁਣ ਵਿਚਾਰੀ ਉਹ ਲੈਣ ਗਈ ਆ ਕੁਰਸੀ, ਉਹ ਆ ਗਈ ਵਿਚਾਰੀ ਕੁਰਸੀ ਲੈ ਕੇ। ਬੱਠਲ ਬੱਠਲ
ਹਾਏ ਹਾਏ, ਹੜਕ ਅੰਦਰ ਚਲੀ ਗਈ ਸੀ।
ਤੈਨੂੰ ਕੁਰਸੀ ਕਿਹਾ ਸੀ ਲਿਆਉਣ ਨੂੰ।
ਬਈ ਤੇਰੀ ਇੰਨੀ ਕੀ ਉਹ ਹੈ, ਦੇਖ ਲੈ ਜਿਹੜੀ ਸਿੰਮੂ ਭੇਜੀ ਸੀ ਨਾ, ਸਿੰਮੂ ਇਹਨੇ ਕੁਰਸੀ ਨੀ ਦਿੱਤੀ ਹੈਗੀ।
ਐ ਸਿੰਮੂ, ਐ ਸਿੰਮੂ।
ਪੁੱਛ ਕੇ ਦੇਖ ਲੈ। ਜਰਕਤ ਨੇ ਆਪ ਬੈਠ ਗਈ, ਕਹਿੰਦੀ ਮੈਂ ਨਹੀਂ ਦਿੰਦੀ ਹੈਗੀ। ਬਈ ਮੈਂ ਬੱਠਲ ਲੈ ਕੇ ਆਈ ਹਾਂ, ਫਿਰ ਮੈਂ ਕੁਸਤਾ ਲੈ ਕੇ ਆਈ।
ਚੱਲ ਕੋਈ।
ਇਹਨੇ ਮਾਨ ਨਾਲ ਸਿੰਮੂ ਨੂੰ ਭੇਜਿਆ ਸੀਗਾ, ਦੇਖ ਲੈ।
ਹਾਂ, ਕੁਛ ਤਾਂ ਲੈ ਕੇ। ਹੂੰ, ਚੱਲ ਕੋਈ ਗੱਲ ਨਹੀਂ, ਕਈ ਵਾਰ।
ਕੁਰਸੀ ਨਹੀਂ ਮੈਨੂੰ ਚੱਕਣ ਦਿੱਤੀ ਹੈਗੀ।
ਚੱਲ ਕੋਈ ਗੱਲ ਨਹੀਂ, ਲੈ ਫੜ ਆਪਾਂ ਬੇਰ ਤੋੜੀ।
ਹੂੰ, ਦੇਖਿਆ?
ਆ ਗਏ ਮੈਨੂੰ ਲੱਗਦਾ ਸੀਗਾ।
ਹੂੰ, ਉਹ ਡਾਹਣੀ ਹੈ ਨੀਚੇ ਤੇ ਉਹਦੇ ਬੇਰ ਸੋਹਣੇ ਲੱਗ ਰਹੇ ਨੇ।
ਹਾਂ, ਚੰਦਰੀ ਆਪਾਂ ਨੂੰ ਬੋਲਣਗੇ, ਆ ਭੱਜੇ ਕਹਿਣਗੇ ਉਧਰ ਬੇਰ ਤੋੜੀ ਜਾਂਦੇ ਨੇ ਕੰਮ। ਪਰ ਮੈਂ ਬਣਾਇਆ ਨਹੀਂ।
ਬਈ ਕੁਰਸੀ ਲਿਆਏ ਚੱਕ ਕੇ ਹਨਾ, ਗੇਟ ਰਹਿ ਗਿਆ ਛੋਟਾ। ਦੇਖੋ ਹੁਣ ਕੁਰਸੀ ਟਪਾਣ ਦਾ ਤਰੀਕਾ ਆ ਦੇਖ।
ਚੰਦਰੀਏ, ਪਹਿਲਾਂ ਫੋਨ ਛੱਡ। ਬਾਈ ਹੈਲੋ। ਨਾ।
ਆ ਦੇਖੋ ਜੀ, ਹੁਣ ਅਸੀਂ ਲਿਆਂਦੇ ਨੇ ਬੇਰ, ਹੈ ਨਾ, ਬਹੁਤ ਸੋਹਣੇ ਬੇਰ ਨੇ ਤੇ ਜੀ ਵੀ ਕਰਦਾ ਸਭ ਦਾ ਖਾਣ ਨੂੰ। ਤੁਸੀਂ ਕਮੈਂਟ ਕਰਕੇ ਦੱਸਿਓ ਕਿਹਦਾ ਕਿਹਦਾ ਜੀ ਕੀਤਾ ਬੇਰ ਖਾਣ ਨੂੰ, ਹੈ ਨਾ। ਇੱਥੇ ਮੈਂ ਲਾ ਦਿੱਤੀ ਢੇਰੀ ਤੇ ਇੱਥੋਂ ਛਾਂਟ ਛਾਂਟ ਕੇ ਚੱਕੀ ਜਾਂਦੇ ਨੇ, ਖਾਈ ਜਾਂਦੇ ਨੇ, ਚੱਕੀ ਜਾਂਦੇ ਨੇ, ਖਾਈ ਜਾਂਦੇ ਨੇ। ਹਾਂਜੀ, ਉਹ ਸਾਡਾ ਸੀਨ ਚੱਲਦਾ ਪਿਆ, ਉਹ ਦੇਖੋ ਜੀ, ਹੈ ਨਾ, ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਦੇਖੋ, ਉੱਥੇ ਸੀਨ ਚੱਲਦਾ ਪਿਆ, ਹੈ ਨਾ। ਤੇ ਆ ਇੱਥੇ ਦੇਖਣ ਨੂੰ ਤੁਹਾਨੂੰ ਮਿਲੂਗੀ ਸਾਡੀ ਬਕਸੀ ਵਾਲੇ ਦੀ ਪਿਆਰੀ ਜੀ ਟੀਮ। ਇੱਥੇ ਸਾਰੇ ਬੈਠੇ ਹਾਂ ਅਸੀਂ ਫਿਲਹਾਲ। ਅੱਗੇ ਤੁਹਾਨੂੰ ਦਿਖਾਵਾਂਗੇ ਕਿ ਮੈਨੂੰ ਕਿੰਨੇ ਕੁ ਬੇਰ ਬਚੇ ਨੇ, ਕਿੰਨੇ ਕੁ ਲੱਗ ਗਏ, ਕਿਹਨੇ ਕਿਹਨੇ ਬੇਰ ਖਾਦੇ ਨੇ। ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਮਿਲਦੇ ਹਾਂ ਨੈਕਸਟ ਬਲੌਗ।
ਬੇਰ ਸਾਰੇ ਸੋਹਣੇ ਨੇ।